ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube ਚੈਨਲ ਢਿੱਲੋ ਡੈਰੀ ਫਾਰਮ ਬਰਨਾਲਾ ਦੇ ਵਿੱਚ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਮੇਰਾ ਨੰਬਰ ਹੈ 8427019871 ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਗੱਭਣਾ ਬੜਾ ਚੰਗੇ ਦੁੱਧ ਰਿਕਾਰਡ ਵਾਲੀਆਂ ਤਿੰਨ HF ਦੇ ਵਿੱਚ ਤੇ ਇੱਕ ਦਿਖਾਉਣੀ ਹੈ ਐਰ ਸਰ ਦੇ ਵਿੱਚ ਹਾਂਜੀ ਵੀਰ ਜੀ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਭਾਈ ਜੀ ਨਾਮ ਐਡਰੈਸ ਦੱਸ ਦੋ ਜੀ ਆਪਣਾ ਹਾਂ ਬਾਈ ਭਾਉਣਪੀ ਸਿੰਘ ਪਿੰਡੜਾੜਾ ਜਿਲ੍ਹਾ ਬਰਨਾਲਾ ਜੀ ਮੋਬਾਈਲ ਨੰਬਰ ਜੀ ਕੰਟੈਕਟ ਨੰਬਰ ਹੈ 987787890 ਦੂਜਾ ਨੰਬਰ ਹੈ 73550 40 ਵੱਡੇ ਭਰਾ ਨੰਬਰਈ ਆਪਣਾ ਵਪਾਰ ਦਾ ਕੰਮ ਹੈ ਰੂਟੀਨ ਚ ਪਸ਼ੂ ਆਉਂਦੇ ਜਾਂਦੇ ਆ ਹਾਂ ਭਾਈ ਆਉਂਦੇ ਜਾਂਦੇ ਰਹਿੰਦੇ ਨੇ ਅੱਜ ਆਪਣੇ ਕੋਲ ਉਹ ਇੱਥੇ ਮੌਜੂਦਾ 4 ਜਾਨਵਰ ਨੇਗੇ ਜੀ 6 ਆਮ ਆਪਣੇ ਕੋਲ ਹੋਰ ਆ ਰਹੀਆਂ ਨੇ ਜੀ ਉਹਦੇ ਵਿੱਚ 2 ਜਰਸੀ ਵੜਾ ਨੇ ਜੀ 3 ਚੰਗੜਾ ਨੇ ਜੀ ਕਹਿੰਦਾ ਭਾਵਾ 9-10 ਗਾਮਾ ਤਾਂ ਹਰ ਵਕਤ ਭਾਈ ਹੈ ਹੀ ਜਾਣੀਆਂ ਅੱਜ ਵੀਰ ਮਰਗੀ ਆਏ ਆਪਣੇ ਕੋਲ 2 ਘੰਟੇ ਨੂੰ ਆਉਣਗੇ ਬੜਾ ਹੋਰ ਜੀ ਗਾਮਾ ਆਉਣਗੇ ਆਪਣੇ ਕੋਲ ਤੇ ਪਹਿਲੇ ਨੰਬਰ ਜਿਹੜੀ ਆਪਾਂ ਬੈਠ ਦੇਖ ਰਹੇ ਹਾਂ ਸਨੱਖਾਪਨ ਜਿੰਦਿਆ ਤੇ ਇਹ ਗਾਲੀ ਵਗੈਰਾ ਖੜੀ ਕਰੀ ਜਾਂਦੀ ਹੈ ਹਨਾ ਤੇ ਕੀ ਇਹ ਡਿਟੇਲ ਆ ਬਾਈ ਜੀ ਇਹਦੀ ਬਈ ਇਹ ਚਾਰੇ ਦੇ ਚਾਰੇ ਬੜਾ ਦੂਜਾ ਦੂਜਾ ਸੋਲਾ ਹੁੰਦੀਆਂ ਨੇ ਜੀ ਤੇ ਇਹ ਕਰਮ ਵਾਲੀ ਐ ਮੰਨ ਕੇ ਜਲਦ ਪਲੂਨ ਨੇ ਉਹਦੇ 32 34 ਕਿਲੋ ਤਾਂ ਪਾਇਆ ਵੇਦਾ ਅੱਛਾ ਪਲੂਨ ਦੀ ਦੁੱਧ 40 ਤੋਂ ਬਾਰ-ਬਾਰ ਚੱਲਣਾ ਵੜਦੀ ਪਲੂਨ ਪੈਂਤਿਕ ਦਾ ਮਨ ਜਿਹੜਾ ਮਰਜੀ ਲੈਣੀ ਪਲੂਨ 35 ਤੋਂ ਵੱੱਬ ਚੱਲੀ ਆ ਪੈਂਤਿਕ ਪਲਾਟੇ ਦੀ ਵੀ ਆ ਬਾਈ ਬਾਕੀ ਰੁੱਤ ਬਹੁਤ ਸੋਹਣੀ ਸਰਦੀ ਸੂਰੀ ਆ ਵੀ ਚੰਗੀ ਕੇਰ ਵਾਲਾ ਬੰਦਾ ਹੋਇਆ 40 ਕਿਲੋ ਦੁੱਧ ਦੇ ਦੋ ਲਊਗਾ ਬਈ ਯਾਰ ਆਣ ਜਾਣ ਬੰਦਾ ਵੀ ਲੈਣੇ ਜੀ ਜੇ ਰੁੱਤ ਵਧੀਆ ਹੈਗੀ ਕਿਉਂਕਿ ਹੁਣ ਫਾਇਲ ਬਿਆ ਮਨੇ ਪੱਕੇ ਪੁੱਕੇ ਨਹੀਂ ਲਾਉਣੇ ਬੈਲੇ ਬਲਕਿ ਕੈਰੀ ਕਰਨ ਦੀ ਲੋੜ ਕਿਉਂ ਹੈ ਅੱਛਾ ਇਹਦਾ ਸੀਮਨ ਡਿਟੇਲ ਸਾਰੀ ਮਿਲ ਜੂਗੀ ਬਾਈ ਬੋਲ ਮਿਲੂਗਾ ਬਈ ਰਿਕਾਰਡ ਜੀ ਵੀ ਕਿਹੜੇ ਸੀਮਨ ਦੀ ਹੈਗੇ ਕਿਹੜਾ ਲੱਗਿਆ ਵਾਗੇ ਹਣਾ ਰੇਟ ਜੱਟ ਦਾ ਰਿਕਾਰਡ ਹੈਗਾ ਬਈ ਕੋਈ ਬੜਾ ਰੇਟ ਕੀ ਰਹਿਣਗੇ ਇਹਨਾਂ ਦੇ ਰੇਟ ਬਈ ਮਲ ਕੇ ਚੱਲ ਵੀ ਇਹਦਾ ਮੁੱਲ ਕਰਾਉਣਾ ਕੋਈ ਮਰਜ਼ੀ ਕਰਾ ਲੈ 1.5 ਦੀ ਦਸਤੀ ਦੇ ਲਾ ਗਿਆ ਆਪਾਂ ਅੱਛਾ 1.5 ਲੱਖ ਰੁਪਏ ਦੀ 40 ਕਿਲੋ ਦੁੱਧ ਦੀ ਸੂਣ ਚ 5-6 ਦਿਨ ਬਾਕੀ ਹਰ ਤਾਂ ਪੈਂਡਿੰਗ ਪਿਆ ਬਾਈ ਫਿਰ ਐ ਮੰਨ ਕੇ ਦੇ ਲਈ ਮਾੜੀ ਮਾੜੀ ਪਾਉਂ ਚਾਰਟ ਕਰੀਆ ਹਲੇ ਵੜਦੇ ਬੰਨਣਾਗਾ ਉਹ ਹੱਥ ਕਰੀ ਜਿਹੜਾ ਕਹਿੰਦੇ ਹੈ ਵਪਾਰੀ ਹੱਥ ਕਰ ਲੈਂਦੇ ਬੇਡਾ ਲੈਵਾ ਆ ਦੇਵਾ ਬਾਈ ਐ ਮੰਨ ਕੇ ਚੱਲ ਵੀ ਜਾਂਦਾ ਪੂਰਾ ਫੈਕਟ ਲੈਵਾ ਜਾਂਦਾ ਵੜਦਾ ਸੋ ਜੇ ਤਾਂ ਹੱਥ ਕਰ ਲਾਵੇ ਸੂ ਤੱਕ ਨਾਲ ਇਹ ਚੀਜ਼ ਦੇਖ ਵੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਨ ਉਹਨੇ ਵੀਰ ਨੂੰ ਠੀਕ ਹੈ ਨਾ ਗੱਲ ਬਾਕੀ ਆਪਣੇ ਸਾਰੇ ਵੀਰ ਸਮਝਦਾਰ ਨੇ ਜੀ ਕੱਲ ਜਿਵੇਂ ਨਹੀਂ ਵੀਰ ਨੂੰ ਪਤਾ ਹੁੰਦਾਗਾ ਨੌਲੇ ਆਪਣਾ ਦੱਸਣ ਦਾ ਫਰਜ਼ ਹੈਗਾ ਜਿਹੜੀ ਆਹ ਜੀ ਖੁੱਚਾਂ ਹੁੰਦੇ ਨੇ ਖੁੱਚਾਂ ਦੇ ਵਾ ਬਈ ਉੱਪਰ ਹੋਣਾ ਚਾਹੀਦਾ ਵੀ ਫਿਟਨੈਸ ਲੈਵੇ ਦੀ ਪੂਰੀ ਫੁੱਲ ਆ ਜਾਵੇ ਕੋਈ ਭਲਾ ਆਈ ਜੀ ਮਨ ਕੇ ਯਾਰ ਕੋਸੂ ਹੁੰਦੀ ਏਗੀ ਜੜਾ ਲੈ ਲਈ ਆਸ ਲਈ ਜੀ ਇੱਕ ਤਾਂ ਸਟੈਜ ਹੋਵੇ ਸੋ ਇੱਥੋਂ ਲੈ ਕੇ ਉਹ ਮੂਹਰੀ ਨਾੜ ਤੱਕ ਤਾਂ ਸੂਏ ਬੰਦਾ ਹੋਰ ਲੈ ਲੇ ਪਰ ਲੈਵਾ ਨੀਰਾ ਟੁੱਟਦਾ ਜੇ ਰੇਟ 1.5 ਲੱਖ ਜੋ ਮਾਨਦਾਨ ਹੋ ਜਾਊਗਾ ਸੋ ਵੀਰੋ 1.5 ਲੱਖ ਦੇ ਵਿੱਚੋਂ ਮੌਕੇ ਦੇ ਗੁਜਾਇਸ ਹੋ ਜਾਊਗੀ ਸੋ ਵੀਰੋ ਤੋਰਾ ਵਗੈਰਾ ਦੇਖੋ ਬੈੜ ਦਾ ਜ਼ਬਰਦਸਤ ਤੇ ਰਾਜੀ ਸਵੀ ਪੜੀ ਵੀ ਬਾਡੀ ਵੇਟ ਵਗੈਰਾ ਤੇ 1.5 ਲੱਖ ਰੁਪਏ ਦੀ ਪ੍ਰਾਈਸ ਆ ਗੁਜਾਇਸ ਮੌਕੇ ਤੇ ਹੋਜੂਗੀ ਤੇ ਬਾਡੀ ਵੇਟ ਵਗੈਰਾ ਸੀਮਨ ਡਿਟੇਲ ਸਾਰੀ ਮਿਲ ਜੂਗੀ ਤੇ ਫੇਸ ਕੁਆਲਿਟੀ ਵਗੈਰਾ ਦੇਖੋ ਕਿਆ ਬਾਤਾਂ ਸੋਹਣੀ ਸਾਫ ਸੁਥਰੀ ਸੂਣ ਦੇ ਵਿੱਚ ਇਹ ਦਿਨ ਸਾਰੇ ਹਫਤਾ ਬਾਕੀ ਹੈ ਹਨਾ ਤੇ ਵੱਡੀ ਬੁੱਡੀ ਪਲੀ ਪੂੜੀ ਵੀ ਬੜੀ ਜ਼ਬਰਦਸਤ ਆ ਸੋ ਕਹਿੰਦਾ ਬਾ ਮੈਨਸ 65 ਦਾ ਬੈਡ ਦੇ ਵਿੱਚ ਕਿਸੇ ਪਾਸਿਓ ਹੈ ਹੀ ਨਹੀਂਗਾ ਸੀਮਨ ਡਿਟੇਲ ਤੁਹਾਨੂੰ ਸਾਰੀ ਮਿਲ ਜੂ ਕਿਹੜਾ ਲੱਗਿਆ ਬਾਈ ਇੱਕ ਆਉਂਦੀ ਆ ਮੈਂ ਮਨਿਆ ਕੌਦੀਆਂ ਵਰਗੇ ਪੈਰ ਨਹੀਂ ਜਾਵਾਂ ਬੈਡ ਦੀ ਜੀ ਤੇ ਅੱਗੇ ਬਾਈ ਜੀ ਦੇਖ ਰਹੇ ਆ ਦੋ ਨੰਬਰ ਆਪਾਂ ਦੋ ਨੰਬਰ ਤੇ ਬਾਈ ਇਹ ਵੀ ਦੂਜਾ ਸਟਾਫ ਹੋ ਗਿਆ ਜ 40 ਕਿਲੋ ਦੁੱਧ ਦਿੱਤਾ ਜਾਏਗਾ। ਅੱਛਾ ਪਲੂਣ 35 ਤੋਂ ਲੈ ਕੇ 40 ਦੇ ਨੇੜੇ ਜਾ ਕੇ ਜਾ ਕੇ ਚੱਲੀ ਆ ਜਮਾ। 40 ਕਿਲੋ ਦੁੱਧ ਦਿੱਤਾ ਵੀ ਇਹਦਾ ਮੰਨ ਕੇ ਜਾ ਰਿਹਾ 38 ਕਿਲੋ ਪਰ ਖੁੱਲੀ ਦੁੱਧ ਦਤਾ ਵੀ ਮਾਰ ਕੇ ਸੁਣੋ। ਅੱਛਾ ਅੱਜ ਇਹਦੇ ਸੂਣ ਦੇ ਦਿਨ ਕਿੰਨੇ ਰਹਿ ਗਏ? ਅੱਜ ਇਹਦਾ ਵੀ ਹੱਕਾ ਹੱਤਾ ਪੈਂਡਿੰਗ ਪਿਆ ਬਾਈ ਇਹਦਾ ਵੀ। ਅੱਛਾ ਇੱਕ ਹਫ਼ਤਾ ਸੂਣ ਦੇ ਵਿੱਚ ਬਾਕੀ ਪਿਆ। ਤੇ ਮੈਂ ਕਹਿੰਦਾ ਵੀ ਆ ਖੁੱਚਾ ਤੋਂ ਲੇਵਾ ਤਾਂ ਹਾਂ ਕਹੀਦਾ ਮਾੜੀ ਸਵੈਲਿੰਗ ਕਰਕੇ ਥੋੜਾ ਆਉਗਾ। ਮੈਂ ਮੰਨ ਕੇ ਜਾ ਫੱਟ ਲੈ ਇਹ ਜਿਹੜਾ ਨਹੀਂ ਆ। ਤੇ ਜਿਆ ਪਰੇ ਐ ਮੈਨੂੰ ਤੋਂ ਅਹਰ ਟਾਈਟਮੈਂਟ ਹੋਵੇ ਲੈ ਬੀ ਅੱਛਾ ਫੈਟਰਸੇ ਲੈਵਾ ਤੇ ਨਾਲਾ ਨੂੜਾ ਗੁੰਦੀ ਬਈ ਜਾਰੇ ਬਸ ਹੋਣਾ ਫੁੱਟ ਫੁੱਟ ਦੀਆਂ ਗਾੜੀ ਗਾੜੀ ਐ ਬੜਾ ਨਹੀਂ ਆ ਜੀ ਤੇ ਇਹਦਾ ਬਈ ਦੋ ਨੰਬਰ ਦੇ ਰੇਟ ਕੀ ਆ ਗਿਆ ਰੂ ਰੇਟ ਬਈ ਮੋਲ ਕਰਾਉਣਾ ਕੁਝ ਮਾਰਗੀ ਕਰਾ ਲੈ 1,70,000 ਦੀ ਬੱਸੀ ਦੇਣਾਗੇ ਸੋ 1,70,000 ਰੁਪਇਆ ਸੀਮੈਂਟ ਡਿਟੇਲ ਆਪਾਂ ਦੱਸ ਦੇਾਂਗੇ ਇੱਕ ਹਫਤਾ ਸੂਣ ਚ ਬਾਕੀ ਆ ਦੁੱਧ ਦੀ ਗੱਲ 40 ਕਿਲੋ ਮੰਨ ਕੇ ਪਰਚੇਸ ਕਰ ਲੈ ਬਈ 40 ਕਿਲੋ ਕਿਉਂ ਦੋ ਇੱਕ ਦੁੱਧ ਦੀ ਮਿਹੜ ਨੇ 50 ਕਿਲੋ ਦੇਣਾਗਾ ਅੱਛਾ ਪਹਿਲਾਂ ਬੈਠਦੇ ਸਾਂ ਪਹਿਲਾਂ ਹੈ ਗੱਡੀ ਆ ਗਈ ਪਹਿਲਾਂ ਸਾਈ ਦੇ ਪਹਿਲਾਂ ਆਇਂ ਚੈੱਕ ਕਰਾ ਬਈ ਕਿੱਥੇ ਆਇਆ ਅੱਛਾ ਪਲੋਂ 37 37 ਚੱਲੀ ਆ 30 ਕਿਲੋ ਤਾਂ 33 40 ਕਿਲੋ ਅੱਛਾ ਕਹਿੰਦਾ ਬੰਦਾ ਕੇਰਲ ਹੋਇਆ ਵੀ ਜਿੰਨਾ ਮਰਜੀ ਚੋੜੇ ਇਹ ਜਵਾਬ ਨਹੀਂ ਦੇ ਹੋਰ ਗੱਲ ਆ ਆਪਣੇ ਘਰੇ ਰਹਿ ਗਈ ਬੰਦਾ ਸਾਈ ਕਰਦੇ ਹੁਣ ਮੇਰੀ ਗੱਲ ਆ ਪਰ ਰੇਟ ਆਪਾਂ 50 ਕਿਲੋ ਲਾਵਾਗੇ ਪਰ ਮੈਂ ਦੁੱਧ ਜਾ ਕੇ ਕੰਡਾ ਲਾਵਾ ਲਏ ਬੰਦਾ ਅੱਛਾ ਕਹਿੰਦੇ ਆਪਾਂ ਨੂੰ ਇੱਕ ਤਾਂ ਬਪਾਰੀ ਕਹਿਣ ਦੀ ਆਲਾ ਕਮੈਂਟ ਕਿਹਦੇ ਦਾ ਆ ਅੱਛਾ ਆਪਾਂ ਨੂੰ ਮਾਣ ਆ ਵੀ ਸੂਈ ਨੂੰ 15 17 ਦਿਨ ਜਿੱਦੇ ਹੋ ਗਏ ਸੋ ਬਾਾਕੀ ਬੋਡੀ ਵੇਟ ਵੈਢਦਾ ਚੀਜ਼ ਦੱਸਦੀ ਐ ਦੁੱਧ ਚੀਜ਼ ਨੇ ਦੇਣਾ ਨਾ ਕਿ ਗੱਲਾਂ ਨੇ ਦੁੱਧ ਦੇਣਾ ਬਾਕੀ ਭਾਈ ਉਹ ਬੰਦਾ ਕਹਿੰਦਾ ਹੁੰਦਾ ਹੈ ਜਿਹਦੇ ਕੋਲ ਜਾਨਵਰ ਰੱਖੇ ਹੋਣਗੇ ਠੀਕ ਨਾ ਗੱਲ ਕੀ ਇਹ ਕੱਟੇ ਨਹੀਂ ਦੇਖੇ ਉਹ ਕੀ ਕਹਿ ਦੂ ਇਹਨੂੰ ਐਂਕ ਤੇ ਦਿੰਦਾ ਜਿਹੜੀ ਗੱਲ ਆ ਜਮ ਮੇਰੀ ਗੱਲ ਐ ਮੈਂ ਦਾਵਾ ਤੋਂ ਲੈ ਮੈਂ ਤੇ ਰੱਖੇ ਮੱਝਾਂ ਵੀ ਆਪਣੇ ਕੋਲੇ 23 ਦੀਆਂ 25 ਕਿਲੋ ਮੱਝਾਂ ਰਲ ਲੱਤਾ ਆ ਗਿਆ ਜੀ ਉਹ ਮੌਜੂਦਾ ਨਹੀਂ ਅੱਜ ਆਪਾਂ ਲਾਈਵ ਵੀਡੀਓ ਕਰਾਈ ਨਹੀਂ ਗਈ ਪਰ ਆਪਾਂ ਉਹਨਾਂ ਵਾਲੇ ਸਮੇਂ ਦੇ ਵਿੱਚ ਮੂਹਰੇ ਸਾਹਮਣੇ ਆਪਾਂ ਲਾਈਵ ਮੀਟਿੰਗ ਕਰਾਉਣੀ ਸਾਰੇ ਜਾਨਵਰਾਂ ਦੀ ਸੁਰੂ ਕਰਦੇ ਆ ਨੋਰਮਲ ਆਮ ਜੀ ਗੱ ਸਾਡੀ ਮੱਦ ਲਿਆ ਆਪਾਂ 20 ਕਿਲੋ ਵੀ ਆਲੇ ਘਰੇ ਮੈਂ ਕਿਹਾ ਪਪਾ ਅੱਜ ਕਿੰਨੀਆਂ ਵੀਡੀਓ ਬਾਤੀਆਂ ਆਪਾਂ ਕਿਹਾ ਜਿਕਰ ਨਹੀਂ ਕੀਤਾ ਅੱਜ ਤੱਕ ਪਰ ਉਹ ਗੱਲ ਵੀ 20 ਕਿਲੋ ਦੀ ਦਿੰਦੀ ਆ ਪਰ ਗੈਣ ਧਿਆਨ ਆ ਆਪ ਸੀ ਗੌਰ ਰੱਖਣੀ ਪੈਂਦੀ ਆ ਹਾਂ ਤੇ ਅੱਗੇ ਆ ਗਈ ਬਾਈ ਜੀ ਤੇਰਾ ਨੰਬਰ ਤੇ ਇਹ ਵੀ ਬਾਈ ਦੂਜਾ ਪੁਆਇੰਟ ਆ ਜੀ ਜੀ ਤੇ ਇਹਦੇ ਨਾਲ ਹੀ ਬਣ ਗਏ ਤੇਰਾ ਦੋਹਾਂ ਨਾਲ ਪੈਂਡਿੰਗ ਬਣ ਗਏ ਜੀ ਇਹਨੇ 34 ਕਿਲੋ ਪੌਣੇ ਦੁੱਧ ਦਿੱਤਾ ਬਾਈ ਜੀ ਨਾਲ ਕੇ ਚੱਲ ਰਹੀ ਦੀ ਵੀ 40 ਕਿਲੋ ਦੀ ਵਹਿੜ ਆਈ ਜੀ ਅਸਿਆ ਸੂਣ ਦੇ ਵਿੱਚ ਇਹਦੇ 13 14 ਨਾ ਪੈਂਡਿੰਗ ਆ 13 14 ਨਾ ਪੈਂਡਿੰਗ ਪੈਣ ਭਈ ਹੈ ਮੰਨ ਕੇ ਜਦੋਂ ਬੱਸ ਦੇਵਾ ਸਟਾਰਟ ਕਰਿਆ ਬਣਾਉਣਾ ਇਹਨੇ ਜੀ ਟ੍ਰਾਂਜੈਕਸ਼ਨ ਪਲੱਸ ਪਾਉਂਦੀ ਬੰਦੇ ਆ ਪੂਰੇ ਪਾਉਨੇ ਨੇ ਇਹ ਜੀ ਤਾਂ ਕਰਕੇ ਆਈ ਵੀ ਜਿਹੜੇ ਜਾਨਵਰ ਦੁੱਧ ਆ ਲੈਣਗੇ ਵੀ ਜਦੋਂ ਸੂਪ ਬੰਦੇ ਨੇਗੇ ਜｮਜੇ ਦੁੱਧ ਤੇ ਜｮਜੇ ਨਿਵਾ ਬਣੀ ਜਾਂਦਾ ਹੁੰਦਾ ਹੈਗਾ ਜੀ ਦੂਜਾ ਸੂ ਦਾ ਸੂਰੀਆ ਹਲੇ 13 14 ਦੀ ਕੱਚੀ ਆ ਹਾਂ ਭਾਈ ਐਦ ਕੀ ਦੁੱਧਾ ਕਿੱਸ ਲਾ ਕੇ ਚੱਲੀ ਇਹਦਾ ਦੁੱਧ ਕੋਈ ਮਾਰਨ ਦਾ ਕਹਿੰਦੇ ਅਸੀਂ ਚਾਲੇ ਤੋਂ ਬਾਹਰੋਂ ਪਾ ਕੇ ਦੇ ਲਈ ਇਹਦਾ ਆਪਾਂ ਬਾਹਰੋਂ ਲੈ ਲਈਏਗੀ ਜੀ ਹਾਂ ਵੀਰ ਆਕੀ ਵੀਰ ਦੀ ਸੰ ਅਸਿਆ ਉਮੀਦ ਆਪਣ 40 ਕਿਲੋ ਦੀ ਆ ਤੇ ਸੂਣ ਚ ਤੇਰਾ 14 ਲੈਂਦੀ ਪਈ ਆ ਕਹਿਣ ਦੀ ਗੱਲ ਨਹੀਂ ਪਹਿਲਾਂ ਮਾਨਕ ਤੇ ਅੱਗੇ ਵੀ ਵੜ ਕੱਢੀ ਆਗੀ ਜੀ ਸਾਰੇ ਜਾਨਵਰਾਂ ਦੇ ਲੈ ਪੈਰਾਂ ਤੋਂ ਜਿਹੜਾ ਵੀ ਵੀਰ ਜਾਨਵਰ ਖਰੀਦਦਾ ਲੈ ਪੈਰਾਂ ਚੈੱਕ ਕਰਨ ਜਾਂਦਾ ਦੁੱਧ ਦਾ ਬਾਅਦੋਂ ਮੈਟਰ ਕਰਦਾ ਕੰਮ ਦੁੱਧ ਕੁਆਲਿਟੀ ਜ਼ਰੂਰੀ ਆ ਕਰਾਂ ਫਿਰ ਬਾਡੀ ਵੇਟ ਜੀ ਇਹ ਨਾ ਗੱਲ ਫਿਰ ਲੈ ਦੀ ਕੁਆਲਿਟੀ ਦੇਖੀ ਜਾਂਦੀ ਆ ਬਈ ਕਹਿੰਦਾ ਪਾ ਕੋਈ ਮਾਈਨਸ ਪੁਆਇੰਟ ਤਾਂ ਵੜ ਦੇ ਵਿੱਚ ਹੈ ਹੀ ਨਹੀਂਗਾ ਸਾਰੇ ਤਰੀ ਨਹੀਂ ਹੈਗਾ ਕੱਲੇ ਇਹਦੇ ਨਹੀਂ ਕੀ ਨਹੀਂ ਸਾਰਿਆਂ ਨੇ ਕੀਤੀ ਆ ਆਪਾਂ ਕਹਿ ਰਹੇ ਹਾਂ ਜੀ ਸੀਮਾ ਡਿਟੇਲ ਆਪਾਂ ਸਾਰੀ ਕੱਲੀ ਕੱਲੀ ਦੀ ਸ਼ੇਅਰ ਕੱਲੀ ਕੱਲੀ ਅੱਛਾ ਇਹਦਾ ਰੇਟ ਕੀ ਹੈਗਾ ਤਿੰਨ ਨੰਬਰ ਦਾ ਤਿੰਨ ਨੰਬਰ ਦਾ ਭਾਈ 1 ਲੱਖ ਤੇ 65 ਹਜ਼ਾਰ ਦੀ ਮਸੂਦ ਲਾਂਗੇ ਅੱਛਾ 1 ਲੱਖ 65 ਹਜ਼ਾਰ ਰੁਪਿਆ ਦੂਜਾ ਸੂਆ ਸੂਰੀਆ ਦੁੱਧ ਦੀ ਕਪੈਸਿਟੀ 40 ਕਿਲੋ ਦੀ ਸੂਣ ਦੇ ਵਿੱਚ ਇਹਦੇ 10 ਤੋਂ 13 14 ਨੇ ਪੈਂਡਿੰਗ ਪਏ ਆ ਪੈਂਡਿੰਗ ਪਏ ਭਾਈ ਵੱਡੀ ਵੱਡੀਆਂ ਨੇ ਬੜਾ ਕੁਝ ਵੀ ਆਵਣ ਕਿ ਨਾ ਕਈ ਵੀ ਭਾਈ ਰੋਟੀਆਂ ਹੋਣਗੇ ਬੜਾ ਜੀ ਬੜਾ ਬੜੇ ਦੇ ਉੱਤੇ ਆ ਕੇ ਖੜ ਕੇ ਹੁੰਦਾ ਜਾਨਵਰ ਦੇਖੇ ਵੀ ਜਾਨਵਰ ਕਿੰਦਾ ਜਿੰਦੀ ਅੱਗੇ 4 ਨੰਬਰ ਆਪਾਂ ਦੇਖ ਰਹੇ ਆਹ ਸ਼ਰ ਐ ਸ਼ਰ ਭਾਈ ਦੂਜਾ ਸੂਆ ਹੁੰਦੀ ਹੈਗੀ ਚਾਹ ਹੋ ਕੇ ਸ਼ਗਦੇ ਜਾਗਦੇ ਕੰਨੀਆਂ ਖੜੀਏ ਦੇ ਜ ਇਹਦੇ ਵੀ ਇਹਦਾਨ ਬਾਕੀ ਰਹਿ ਗਏ ਬਈ ਬੜਾ ਜੀ ਅੱਛਾ 10 ਦਿਨ ਅਜੇ ਇਹਦੇ ਸੂਨ ਚ ਬਾਕੀ ਪਈ ਹੈਗੇ ਤੇ 26 ਕਿਲੋਲਰ ਤਾਂ ਪਹਿਲਾਂ ਨੇ ਆਪਾਂ ਇਹਦੇ ਕੀ ਬੱਤੀ ਦੱਸਦਾ ਹੋਇਆਗਾ ਜੀ 40 ਕਿਲੋ ਵਾਲੀ ਦੇ ਬਰਾਬਰ ਰਣੀਏਗੀ ਠੀਕ ਹੈ ਨਾ ਗੱਲ ਪਰ ਜਿਹੜਾ ਆਪਾਂ ਜੈਨੂਨ ਆਪਾਂ ਦੱਸਿਆ ਬੰਦੇ ਨੇ ਆਪਾਂ ਉਹ ਵੀ ਦੱਸਣਾਗਾ ਅੱਛਾ ਕੁਝ ਕੁ ਪਰਸੈਂਟ ਆਪਾਂ ਦੇਖਿਆ ਐਚਪਲ ਥੋੜਾ ਫੈਟ ਦਾ ਫਰਕ ਵੀ ਪੈਂਦਾ ਜੇ ਫਰਕ ਮੈਨੇਜਮੈਂਟ ਨੇ 30 ਬਣ ਗਏ 30 ਕਿਲੋ ਦੁੱਧੂਗੀ ਇਹ 35 36 ਕਿਲੋ ਦੁੱਧਾ ਮੁਕਾਬਲਾ ਕਰੂਗੀ ਬਈ ਇਹ ਐਚਐਫ ਵਾਲੇ 35 ਕਿਲੋ ਦੇ ਮੁਕਾਬਲੇ ਪਹੁੰਚ ਜਾਊਗੀ 30 ਕਿ ਅਸੀਂ 1,11,000 ਰੁਪਏ ਰੇਟ ਆ ਮੌਕੇ ਤੇ ਥੋੜਾ ਬੋਤ ਜੀ ਹਾਂ ਤੇ ਐਸ ਕੀ ਕਪੈਸਿਟੀ ਦੋਦੀ ਲੱਗ ਚੱਲੇ ਬੰਦਾ 30 ਕਿਲੋ ਸੁਪਰ 에ਅਰ ਸ਼ਾਇਰ ਦਾ ਬਹੁਤ ਘੱਟ ਦੇਖ ਨੂੰ ਮਿਲਦੀ ਰੇਟ ਵੀਰ ਨੇ ਜਿਹਨਾਂ ਨੂੰ ਕਰਿਆ 1,15,000 ਰੁਪਏ ਲੈ ਪੈਰਾ ਤੋਂ ਤਾਂ ਸਿੱਧੀ ਸਟ੍ਰੇਟ ਦਾ ਸਿੱਧੀ ਨਾ ਬੋਡੀ ਵਡ ਪੀਸੀ ਇਕਲੀ ਇਕਲੀ ਕੀ ਹੈ ਦੇਖਣੇ ਮੈਨਿਆ ਬੱਲੇ ਦੁੱਧ ਦਾ ਮੈਂ ਕਿਨੂੰ ਦੁੱਧ ਜਾਂ ਜਾਂ ਫਿਰ ਦੋ ਤਿੰਨ ਕਿਲੋ ਘੱਟ ਦੇ ਦੇ ਕੁਆਲਿਟੀ ਹੋਵੇ ਸੂਏ ਵੀ ਆ ਦੇ ਦਦੇ ਉਹ ਬੱਕੀ ਵੀ ਦੇ ਦਦੇ ਟੌਪ ਦੀ ਜੀ ਇਹਨਾਂ ਗੱਲ ਕਹਿੰਦਾ ਦੁੱਧ ਨਹੀਂ ਦੁੱਧ ਕੀ ਕਰਦਾ ਦੁੱਧ ਤੇ 70 ਕਿਲੋ ਦੇ ਦੇਗਾ ਜੋ ਸੂਏ ਇੱਕ ਵੀ ਮਹਰਤਾ ਉਹਨੇ ਗਾਣੀ ਬਾਹਰ ਰੁਪਈਏ ਪੂਰੇ ਕਰਨੇ ਹਨਾ ਪਰਤ ਪਰ ਪੰਜਾਤ ਸੂਏ ਜਾਨਵਰ ਦਾ ਦਵੇ ਹਨਾ ਅਗਲੇ ਸੂਏ ਨੇ ਆਪਣੀ ਰਾਖਮ ਵੀ ਖੜੀ ਹੋਵੇ ਨਾਲ ਰਾਖਮ ਵੀ ਖੜੀ ਹੋਵੇ ਬਸ ਇਹ ਅੱਗੇ ਜਾਨਵਰ ਵੀ ਪਾਇਆ ਕਰੇ ਨਾ ਬਾਹਰ ਦੁੱਧ ਮੈਟਰ ਨਹੀਂ ਚਾਹਤਾ ਹੁੰਦਾ ਕੋਈ ਕਹਿੰਦਾ ਜੀ ਦੁੱਧ ਹੁਣ ਆਪਾਂ ਗਾ ਲੈਣੀ 50000 ਦੀ ਦੁੱਧ ਚੋ ਕੇ ਉਹ ਰਹਿ ਜੇ ਜ਼ੀਰੋ ਦੀ ਰਹਿ ਜਾ ਮੰਨ ਕੇ ਚੱਲ ਵੀ ਜੇ ਮੰਨ ਗਏ 40 ਦਾ 35 ਦੇ ਦੂਗੀ ਵੱਧ ਤੋਂ ਵੱਧ ਜੀ ਠੀਕ ਨਾ ਇਹ ਬੋਡੀ ਬੇਟਾ ਹੋਵੇ ਨਾ ਬੀਸੇਸਤਾ ਹੋਵੇ ਨਾ ਬੈਂਡ ਦਾ ਆ ਵੀ ਅੱਗੇ ਜਾਣਰ ਕੱਟ ਜੀ ਬਸ ਛੁਏ ਲਈ ਪੰਜਾਂਰ ਬਸੇਂ ਦਿੱਤੀਆਂ ਜਾਂ ਪੂਰੀਆਂ ਆਉਂਦਾ ਨੰਬਰ ਬੋਲੋ ਜੀ ਆਪਣਾ ਨੰਬਰ ਹੈ 9877899 ਦੂਜਾ ਨੰਬਰ ਹੈ 973550 ਛਲੇ ਬੜੇ ਭਰਾਣ ਦੇ ਜਿਆ ਪਿੰਡ ਹੜਿਆ ਜਿਲ੍ਹਾ ਬਰਨਾਲਾ ਸਵੇਰੇ ਬੰਦਾ ਆਜੇ 10 ਗਾਮੇ ਹਾਜ਼ਰ ਹੋਣਗੇ ਆ ਬਈਆ ਲਾ 2 ਘੰਟੇ ਰੋਪ ਲੈ ਜੀ ਅੱਜ ਤਰੀਕਾ ਹੈ ਜੀ ਬਈ ਆਪਣੀ ਮੰਨ ਕੇ ਚੱਲ ਵੀ 17 ਤਰੀਕਾ 17 ਤਰੀਕਾ ਬਈਆ ਅੱਜ ਜੀ ਤੇ ਜਦੋਂ ਗੁੱਦਵਾਰਾਂ ਦਾ 2025 ਸੋਭਰਾ ਵੀਡੀਓ ਦੇਖ ਲਈ ਚੈਨਲ ਨੂੰ ਪਿਆਰ ਦੇਣੇ